ਕਿ ਅੱਜ ਜੋ ਫੈਸਲਾ ਲਿਆ ਗਿਆ ਸ਼ਰੂਨੀ ਕਾਲੀਤਲ ਦੇ ਡੈਲੀਗੇਟ ਸਹਿਬਾਨਾਂ ਦਾ ਉਹ ਇੱਕ ਫੈਸਲਾ ਇਤਿਹਾਸਕ ਫੈਸਲਾ ਹੈ ਲੋਕ ਬੜੀ ਤੇਜ਼ੀ ਨਾਲ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆ ਜਿਹੜਾ 27 ਆਉਣ ਵਾਲਾ ਵਾ ਇਹਦੇ ਵਿੱਚ ਸ਼ਰੂਨੀ ਕਾਲੀਤਲ ਦੀ ਸਰਕਾਰ ਬਣੇ ਔਰ ਇੱਕ ਦੂਜੇ ਤੋਂ ਅੱਗੇ ਹੋ ਹੋ ਕੇ ਜਿਹੜੇ ਵਰਕਰ ਨੇ ਉਹ ਪੈੜਾ ਜਿਹੜਾ ਮੁਕਾਰੇ ਨੇ ਤੇ ਉਹਨੇ ਆਪਣੇ 27 ਦੇ ਵਿੱਚ ਸਰਕਾਰ ਜਿਹੜੀ ਆਕਾਲੀ ਦਲ ਦੀ ਬਣੂਗੀ ਇਹ ਆਪਣੇ ਭਰਾ ਨੇ ਆਪਣੇ ਘਰ ਵਿੱਚ ਆ ਜਾਣ ਵਾਪਸ ਚੰਗੀ ਤਰ੍ਹਾਂ ਇਜਤਮਾਨ ਇੱਥੇ ਹੀ ਇਹਨਾਂ ਦਾ ਬਾਕੀ ਇਹਨਾਂ ਦਾ ਇਜਤਮਾਨ ਨਹੀਂ ਕਰ ਰਹਿਣਾ ਬਗਾਨੇ ਘਰ ਵਿੱਚ ਕੀ ਇਜਤਮਾਨ ਹੁੰਦਾ ਵਾ ਜੀ ਕਰੇ ਕੋਈ ਰੋਟੀ ਖਵਾਏ ਜੀ ਕਰੇ ਨਾ ਖਵਾਏ ਇਹਨਾਂ ਦਾ ਸਤਕਾਰਮਾਨ ਸ਼੍ਰੋਮਣੀ ਅਕਾਲੀ ਦਲ ਵਿੱਚ ਹੀ ਹੋਣਾ ਵਾ ਔਰ ਜਿਹੜੇ ਲੋਕ ਆਪਣੀ ਜ਼ੁਬਾਨ ਤੇ ਕੰਟਰੋਲ ਕਰਕੇ ਅਕਾਲੀ ਦਲ ਦੇ ਖਿਲਾਫ ਨਹੀਂ ਬੋਲਦੇ ਉਹਨਾਂ ਦਾ ਇਜਤਮਾਨ ਉਸੇ ਤਰ੍ਹਾਂ ਬਹਾਲ ਹੋਏਗਾ ਹਾਂ ਬਿਲਕੁਲ ਪ੍ਰਧਾਨ ਦਾ ਫੈਸਲਾ ਜਿਹੜਾ ਵਾ ਰੱਬ ਤੋਂ ਬਾਅਦ ਸਾਡੇ ਲਈ ਪ੍ਰਧਾਨ ਦਾ ਫੈਸਲਾ ਹੋਵੇਗਾ। ਅੱਜ ਆਪਣੇ ਹਲਕੇ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਗੁਰੂ ਅਰਜਨਦੇਵ ਪਾਸ਼ਾ ਦੇ ਚਰਨਾਂ 'ਚ ਖਲੋਤੇ ਆਂ। ਸਮੁੱਚੇ ਜ਼ਿਲ੍ਹੇ ਦਾ ਜਿਨ੍ਹਾਂ ਨੇ ਇੱਕ ਮਿਸਾਲ ਪੇਸ਼ ਕੀਤੀ ਹੈ ਗਾਬੜੀਆ ਸਾਹਿਬ ਦੇ ਸਾਹਮਣੇ ਕਿ ਪੰਜਾਬ ਤੋਂ ਜੇ ਵੱਧ ਜੇ ਸਮੁੱਚਾ ਕੋਈ ਜ਼ਿਲ੍ਹਾ ਕਾਲੀਦਾਲ ਨੂੰ ਚਾਹੁੰਦਾ ਤੇ ਉਹ ਗਰਦਾਸਪੁਰ ਹੈ। ਸਾਰਿਆਂ ਦਾ ਧੰਨਵਾਦ ਕਰਦਾ। ਤੇ ਵਿਸ਼ਵਾਸ ਦਿਵਾਇਆ ਗਾਬੜੀਆ ਸਾਹਿਬ ਨੂੰ ਕਿ ਸਮੁੱਚਾ ਜ਼ਿਲ੍ਹਾ ਸ਼੍ਰੋਮਣੀ ਕਾਲੀਦਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆ। ਉਹ ਜੋ ਵੀ ਹੁਕਮ ਦੇਣਗੇ ਸਿਰ ਮੱਥੇ ਪਰਵਾ। ਜ਼ਿਲ੍ਹਾ ਗਰਦਾਸਪੁਰ ਨੇ ਸ਼ੁਰੂਆਤ ਕੀਤੀ ਆ। ਸਾਰਿਆਂ ਨੇ ਆਪਣੇ ਦਿਲਾ ਦਿਲਾ ਦੀ ਏਕਤਾ ਸਿਰਾਂ ਦੀ ਏਕਤਾ ਕਰਕੇ ਬਹੁਤ ਵੱਡਾ ਸਾਰਾ ਵਰਕਰਾਂ ਦਾ ਇਕੱਠ ਜਿਹੜਾ ਠਾਠਾ ਮਾਰਦਾ ਇੱਕ ਸਮੁੰਦਰ ਸੀਗਾ ਜਿਹਦੇ ਵਿੱਚ ਸਾਰੇ ਅਧਿਕਾਰ ਜਿਹੜੇ ਨੇ ਉਹ ਜ਼ਿਲ੍ਹਾ ਪ੍ਰਧਾਨਗੀ ਦੇ ਸਰਦਾਰ ਸੁਖਵੀਰ ਸਿੰਘ ਬਾਦਲੂ ਦਿੱਤੇ ਆ ਔਰ ਇੱਥੋਂ ਇਹ ਪਤਾ ਲੱਗਦਾ ਕਿ ਲੋਕ ਹਮੇਸ਼ਾ ਹੀ ਸ਼੍ਰੋਮਣੀ ਕਾਲੀਦਾਵ ਦੇ ਨਾਲ ਨੇ ਸ਼੍ਰੋਮਣੀ ਕਰਦੀ ਤੇ ਸ਼ਕਤੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ ਹੁਣ ਅਸੀਂ ਇਹ ਵੰਗਾਰ ਕੇ ਕਹਿ ਸਕਦੇ ਆ ਕਿ ਜ਼ਿਲ੍ਹਾ ਕਰਤਾਰਪੁਰ ਵਾਲੇ ਕਿ ਕੋਈ ਵੀ ਵੱਡੀ ਤੋਂ ਵੱਡੀ ਸ਼ਕਤੀ ਜਿਹੜੀ ਆ ਜਾਵੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਗੇ ਟਿਕ ਨਹੀਂ ਸਕੋਗੀ। ਉਹਨਾਂ ਨੂੰ ਅਪੀਲ ਹੀ ਕਰ ਸਕਦੇ ਆਂ ਕਿ ਆਓ ਮੁੜ ਕੇ ਆਪਣੇ ਪੰਥਕ ਕਾਰ ਦੇ ਵਿੱਚ ਸ਼ਾਮਲ ਹੋਵੋ। ਇਹ ਵੱਡਾ ਕਾਫਲਾ ਬਣਾਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਸ਼੍ਰੋਮਣੀ ਅਕਾਲੀ ਦਲ ਤੋਂ ਸ਼ਕਤੀ ਨੂੰ ਮਜ਼ਬੂਤ ਕਰਕੇ ਆਉਣ ਵਾਲੇ ਜਿਹੜੇ 27 ਆ ਤਰੀਕਾ ਜਾਂ 27 ਉਹ 2027 ਨੂੰ ਆਪਣੀ ਸਰਕਾਰ ਬਣਾਈ ਹੈ ਜਿਹੜਿਆ ਟੋਪੀਆਂ ਵਾਲੇ ਦੂਜੇ ਬਾਹਰੋਂ ਆਣ ਕੇ ਧੜ ਵੀ ਇੱਥੇ ਕਬਜ਼ਾ ਕਰੀ ਬੈਠੇ ਆ ਇਹਨਾਂ ਤੋਂ ਕਬਜ਼ਾ ਛੜਾਈਏ ਇਹ ਵੀ ਇੱਕ ਸੇਵਾ ਆ ਜਿਵੇਂ ਬਾਰਡਰ ਦੇ ਉੱਤੇ ਆਪਾਂ ਲੜਦੇ ਆਂ ਜਰਨੈਲ ਬਣ ਕੇ ਇੱਥੇ ਵੱਡੀ ਲੜਾਈ ਦੀ ਲੋੜ ਆ ਕਿ ਆਪਾਂ ਜਰਨੈਲ ਬਣ ਕੇ ਬਰਗੇਡੀਅਰ ਬਣ ਕੇ ਇਹਨਾਂ ਤਾਕਤਾਂ ਨੂੰ ਅਛਾੜੀਏ ਔਰ ਸ਼ਰਮਣੀ ਕਾਲੀ ਦਲ ਦੀ ਸਰਕਾਰ ਲੈ ਕੇ ਆਈਏ ਮਾੜਾ ਮੋਟਾ ਬਲ ਮਿਲੇ ਕਿਸਾਨੀ ਦੇ ਕੰਮਾਂ ਕੇ ਮਜ਼ਦੂਰਾਂ ਦੇ ਕੰਮਾਂ ਕੇ ਫੈਕਟਰੀ ਆਪੇ ਸੰਨੋਣੇ ਬੈਠ ਕੇ ਕਰ ਜੇ ਆਪਾਂ ਸਾਰਿਆਂ ਨਾਲ ਉਹਨੇ ਕਹਿੰਦੀ ਪਰ ਉਹ ਕਹਿੰਦਾ ਕਰਨਾ ਪੰਨਾ ਸਾਧਨਾ ਦਾ ਰੇਖਾ ਕੇ ਆਪਾਂ ਮੋਰ ਦਾ ਲੰਮਾ ਲੰਮਾ ਜਮੀਨ ਬਚਾਉਣੀ ਬਚਾਉਣੀ ਆ ਸਾਧਾ ਨੂੰ ਉਜੜ ਨਹੀਂ ਦੇਣਾ ਇਹੋ ਨੇ ਭਾਦੇ ਬੰਦੇ ਹੋਰ ਵੀ ਨਹੀਂ ਗਈ ਜਨਰਲ ਮੁਖਤਾ ਇਹ ਜਲਦੀ